ਨਗਰ ਕੌਂਸਲ ਗੁਰਾਇਆਂ ਦੀ ਇਲੈਕਸ਼ਨ ਦਾ ਰਿਜ਼ਲਟ ਆਇਆ, ਜਿਹਦੇ ਵਿੱਚ ਵਾਰਡ ਨੰਬਰ ਗਿਆਰਾਂ ਦੇ ਵਿੱਚ ਬਲਵਿੰਦਰ ਕੌਰ ਖੜੇ ਸੀਗੇ ਆਮ ਆਦਮੀ ਪਾਰਟੀ ਵੱਲੋਂ ਤੇ ਆਜ਼ਾਦ ਸੀਗੇ ਸੀਮਾ ਰਾਣੀ, ਤੇ ਬਲਵਿੰਦਰ ਕੌਰ ਨੂੰ ਚਾਰ ਸੌ ਇਕਿਆਸੀ ਵੋਟਾਂ ਪਈਆਂ ਤੇ ਸੀਮਾ ਰਾਣੀ ਨੂੰ ਇੱਕ ਸੌ ਸਤਾਸੀ ਵੋਟਾਂ ਪਈਆਂ। ਇਸ ਤਰ੍ਹਾਂ ਇਹਨਾਂ ਦਾ ਜਿਹੜਾ ਜਿੱਤ ਦਾ ਮਾਰਜਨ ਰਿਹਾ ਆ, ਉਹ ਦੋ ਸੌ ਚੁਰਾਨਵੇਂ ਵੋਟਾਂ ਦਾ ਰਿਹਾ ਆ। ਤੇ ਮੇਰੇ ਨਾਲ ਨੇ ਬਲਵਿੰਦਰ ਕੌਰ ਜੀ, ਐਮਸੀ ਜਿਹੜੇ ਨਵੇਂ ਬਣੇ ਆ, ਤੇ ਸੰਜੀਵ ਹੀਰ ਜੀ। ਹੀਰ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਦਾ ਔਰ ਮੇਰੇ ਵਾਰਡ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਦਾ ਧੰਨਵਾਦ ਕਰਦਾ।
ਹੀਰ ਸਾਹਿਬ, ਇਲੈਕਸ਼ਨ ਤੇ ਇਸ ਵਾਰ ਬੜੀ ਵੱਡੀ ਵਿਕਟਰੀ ਹੋਈ ਆ ਤੁਹਾਡੀ, ਕੀ ਕੀ ਲੱਗਦਾ ਵੀ ਕਿਸ ਤਰ੍ਹਾਂ ਵੀ ਤੇ ਕਿਸ ਤਰ੍ਹਾਂ ਦੇ ਸਮੀਕਰਨ ਤੁਸੀਂ ਬਣਾਏ, ਕਿੱਦਾਂ ਕਿਸ ਤਰ੍ਹਾਂ ਸਾਰਾ ਹੋਇਆ?
ਅ, ਦੇਖੋ ਰਾਜ ਭਾਜੀ, ਤੁਸੀਂ ਬਿਲਕੁਲ ਸਹੀ ਗੱਲ ਕਹੀ ਆ। ਤਕਰੀਬਨ ਤਕਰੀਬਨ ਕਾਫੀ ਇਲੈਕਸ਼ਨਾਂ ਜਿਹੜੀਆਂ ਹੈਗੀਆਂ ਅਸੀਂ ਲੜੀਆਂ ਹੈਗੀਆਂ ਔਰ ਮੇਰੇ ਖਿਆਲ ਦੇ ਨਾਲ ਤਕਰੀਬਨ ਛੇ ਸੱਤ ਇਲੈਕਸ਼ਨਾਂ ਅਸੀਂ ਅ, ਲੜੇ ਆ ਤੇ ਜੇ ਇੱਕ ਜਿੱਤੇ ਆ। ਜਿਵੇਂ ਮੈਂ ਪਿਛਲੀ ਵਾਰ ਇਲੈਕਸ਼ਨ ਲੜਿਆ ਸੀਗਾ ਤੇ ਮੈਂ ਤਕਰੀਬਨ ਨੌਂ ਵੋਟਾਂ ਤੋਂ ਸਭ ਤੋਂ ਘੱਟ ਵੋਟ ਤੇ ਮੈਂ ਹਰਿਆ ਸੀਗਾ, ਪਰ ਮੈਨੂੰ ਮੇਰੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਜਾਂ ਮੈਨੂੰ ਜਿਹੜੇ ਪਿਆਰ ਕਰਦੇ ਸੀ, ਚਾਹੁਣ ਵਾਲੇ ਸੀ, ਉਹਨਾਂ ਨੇ ਕਦੀ ਵੀ ਮੈਨੂੰ ਟੁੱਟਣ ਨਹੀਂ ਦਿੱਤਾ, ਨਾ ਮੇਰੇ ਪਰਿਵਾਰ ਨੂੰ ਕਦੀ ਟੁੱਟਣ ਦਿੱਤਾ। ਜਿਸ ਦੇ ਤਹਿਤ ਉਹਨਾਂ ਦਾ ਇੰਨਾ ਪਿਆਰ ਸੀ, ਆਸ਼ੀਰਵਾਦ ਸੀ, ਮੈਂ ਨਿਰੰਤਰ ਉਹਨਾਂ ਦੀ ਸੇਵਾ ਦੇ ਵਿੱਚ ਮੈਂ ਹਾਜ਼ਰ ਰਿਹਾ, ਦੁੱਖ ਸੁੱਖ ਦੇ ਵਿੱਚ ਹਾਜ਼ਰ ਰਿਹਾ ਤੇ ਮੈਂ ਕਦੀ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ ਲਓ ਜੀ ਮੈਂ ਹਾਰ ਗਿਆ ਹੈਗਾ ਤੇ ਹੁਣ ਮੈਂ ਇਹਨਾਂ ਦੇ ਕੰਮ ਨਹੀਂ ਕਰਨੇ ਜਾਂ ਨਹੀਂ ਕਰਨੇ। ਉਹਨਾਂ ਦੇ ਕੰਮਾਂ ਕਰਕੇ ਹੀ ਅੱਜ ਜਿਹੜਾ ਇਹ ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਜਿਹੜਾ ਇੰਨਾ ਵੱਡਾ ਮਾਰਜਨ ਮੇਰੇ ਵਾਰਡ ਨੰਬਰ ਗਿਆਰਾਂ ਦੇ ਵੋਟਰਾਂ ਨੇ ਔਰ ਸਮੁੱਚੇ ਗੁਰਾਇਆਂ ਦੇ ਸਪੋਰਟਰਾਂ ਨੇ ਇੰਨਾ ਮਾਣ ਬਖਸ਼ਿਆ। ਮੈਂ ਹਮੇਸ਼ਾ ਹੀ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਰਿਣੀ ਹਾਂ।
ਕੀ ਰਣਨੀਤੀ ਇਸ ਵਾਰ ਬਣਾਈ ਸੀ ਵੀ ਤੁਸੀਂ ਐਡੀ ਵੱਡੀ ਵਿਕਟਰੀ ਲੈ ਸਕੇ ਆ? ਉਹਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਇੱਥੋਂ ਜੀਵਨ ਦਾਸ ਵੀ ਇਲੈਕਸ਼ਨ ਨੇ ਲੜਨੀ ਸੀ, ਉਹਨਾਂ ਨੇ ਪੇਪਰ ਭਰੇ ਸੀਗੇ, ਫਿਰ ਵਾਪਸ ਲੈ ਲੈ ਕੇ, ਇਹ ਵੱਡਾ ਇੱਕ ਫੈਕਟਰ ਰਿਹਾ ਜਿੱਤ ਦਾ, ਮੰਨਦੇ ਆ?
ਨਹੀਂ, ਦੇਖੋ ਗੱਲ ਇਸ ਤਰ੍ਹਾਂ ਹੈਗੀ ਆ ਕਿ ਫੈਕਟ ਕੁਛ ਵੀ ਆਪਾਂ ਕਹਿ ਸਕਦੇ ਆ ਜਾਂ ਜਿਸ ਤਰ੍ਹਾਂ ਵੀ ਕਹਿ ਸਕਦੇ ਆ, ਪਰ ਮੈਨੂੰ ਵਿਸ਼ਵਾਸ ਸੀ ਆਪਣੇ ਕੰਮਾਂ ਤੇ, ਕਿਉਂਕਿ ਜਿਹੜਾ ਮੇਰਾ ਸਮੁੱਚਾ ਗੁਰਾਇਆ ਸ਼ਹਿਰ ਸੀ ਉਹ ਇੱਕੋ ਹੀ ਗੱਲ ਕਹਿੰਦਾ ਸੀ ਕਿ ਜਿਹੜਾ ਸਾਡਾ ਹੀਰ ਆ ਉਹ ਲੋਕਾਂ ਦੇ ਹਰੇਕ ਕੰਮ ਨੂੰ ਪਹਿਲ ਦੇ ਆਧਾਰ ਤੇ ਆਪਣਾ ਸਮਝ ਕੇ ਜਿਹੜਾ ਉਹ ਕਰਦਾ। ਜੇ ਅੱਜ ਇਲੈਕਸ਼ਨ ਅਸੀਂ ਜਿੱਤੇ ਆ ਜਾਂ ਜਿਹੜੇ ਸਾਡੇ ਆਪੋਜੀਸ਼ਨ ਇਲੈਕਸ਼ਨ ਲੜੇ ਸੀ, ਅਸੀਂ ਉਹਨਾਂ ਨੂੰ ਵੀ ਇਹੀ ਬੇਨਤੀ ਅਪੀਲ ਕਰਦੇ ਆ ਕਿ ਦਿਲ ਨਹੀਂ ਛੱਡਣਾ, ਵੀ ਤੁਸੀਂ ਵੀ ਆਪਣੀ ਸੇਵਾ ਦੇ ਵਿੱਚ ਨਿਰੰਤਰ, ਜੇ ਤੁਸੀਂ ਇਲੈਕਸ਼ਨ ਗਾਂਹ ਲੜਨੇ ਚਾਹੁੰਦੇ ਆ ਤੇ ਲੋਕਾਂ ਦੇ ਦੁੱਖ ਸੁੱਖ, ਲੋਕਾਂ ਦੇ ਕੰਮਾਂ ਕਾਰਾਂ ਨੂੰ ਪਹਿਲ ਦੇ ਆਧਾਰ ਤੇ ਕਰੋ, ਤੇ ਤਾਂ ਜੋ ਕਿ ਅਸੀਂ ਜਦੋਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ ਤੇ ਲੋਕ ਸਾਨੂੰ ਕਹਿਣ ਕਿ ਲਓ ਜੀ ਸਾਡੇ ਦੁੱਖ ਸੁੱਖ ਸਹਾਈ ਦਾ ਜਿਹੜਾ ਸਾਡੇ ਨਾਲ ਖੜਨ ਵਾਲਾ ਉਹ ਸ਼ਖਸ ਆ ਗਿਆ। ਲੇਕਿਨ ਸਾਨੂੰ ਮਾਣ ਆ ਸਾਡੇ ਵਾਰਡ ਨਿਵਾਸੀਆਂ ਤੇ ਕਿ ਜਿਸ ਵੀ ਘਰ ਦੇ ਵਿੱਚ ਗਏ ਆ ਕਿ ਇੰਨਾ ਮਾਣ ਸਨਮਾਨ ਮਤਲਬ ਕਿ ਸਾਡੇ ਪਰਿਵਾਰ ਨੂੰ ਮਿਲਿਆ। ਉਹ ਕਹਿੰਦੇ ਜੇ ਤੁਸੀਂ ਨਾ ਵੀ ਵੋਟ ਮੰਗਣ ਆਉਂਦੇ ਤੇ ਅਸੀਂ ਵੋਟ ਜਿਹੜੀ ਆ ਸਿਰਫ ਤੁਹਾਨੂੰ ਪਾਉਣੀ ਸੀ। ਇਸ ਕਰਕੇ ਸਾਡੇ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਉਹਨਾਂ ਦੀ ਬਹੁਤ ਅੱਛੀ ਜਿਹੜੀ ਆ ਪਲੈਨਿੰਗ ਸੀ, ਉਹਨਾਂ ਦੀ ਬੜੀ ਅੱਛੀ ਜਿਹੜੀ ਲੋਕਾਂ ਨੂੰ ਦੇਣ ਸੀ। ਗੁਰਾਇਆ ਸ਼ਹਿਰ ਨੂੰ ਬੜਾ ਹੀ ਉਹਨਾਂ ਨੇ ਸੁੰਦਰ ਬਣਾਉਣ ਦੇ ਵਿੱਚ ਬੜਾ ਯੋਗਦਾਨ ਪਾਇਆ। ਇਹ ਜ- ਜਿਹੜਾ ਸਾਰਾ ਕ੍ਰੈਡਿਟ ਹੈ ਸਾਡੇ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ, ਉਹਨਾਂ ਨੂੰ ਜਾਂਦਾ। ਔਰ ਮੈਂ ਵਿਸ਼ਵਾਸ ਦਿਵਾਉਂਦਾ ਆਪਣੇ ਸਮੂਹ ਵੋਟਰਾਂ ਦਾ, ਵਾਰਡ ਨਿਵਾਸੀਆਂ ਦਾ, ਜਿਨ੍ਹਾਂ ਨੇ ਵੋਟਾਂ ਮੈਨੂੰ ਨਹੀਂ ਵੀ ਪਾਈਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਇਸ ਵਕਤ ਮੇਰੇ ਵਾਰਡ ਦੇ ਜਿਹੜੇ ਮੇਰੇ ਵੋਟਰ ਆ, ਮੇਰੇ ਪਰਿਵਾਰਕ ਮੈਂਬਰ ਆ, ਮੈਨੂੰ ਜਿਹਨੇ ਪਾਈ ਉਹ ਵੀ ਮੇਰੇ ਆ, ਜਿਹਨੇ ਨਹੀਂ ਪਾਈ ਉਹ ਵੀ ਮੇਰੇ ਆ। ਤੁਸੀਂ ਕੋਈ ਵੀ ਕੰਮ ਆ, ਮੈਂ ਹਰ ਵਕਤ ਮੇਰਾ ਪਰਿਵਾਰ ਹਾਜ਼ਰ ਆ। ਜਦੋਂ ਵੀ ਸਾਡੀ ਲੋੜ ਕਿਤੇ ਪੈਂਦੀ ਆ, ਅਸੀਂ ਆਪਣੇ ਕੰਮਕਾਰ ਛੱਡ ਕੇ ਹੀ ਆਪਣੇ ਪਰਿਵਾਰ ਜਿਹੜਾ ਜਿਨ੍ਹਾਂ ਨੇ ਅੱਜ ਸਾਨੂੰ ਇੰਨਾ ਮਾਣ ਬਖਸ਼ਿਆ, ਅਸੀਂ ਆਪਣੇ ਪਰਿਵਾਰ ਨੂੰ ਪਹਿਲ ਦੇਵਾਂਗੇ। ਔਰ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ ਕਿ ਮੈਨੂੰ ਇੰਨਾ ਮਾਣ ਬਖਸ਼ਿਆ। ਖਾਸ ਤੌਰ ਤੇ ਜਿਹੜੇ ਮੇਰੇ ਨਾਲ ਦਿਨ ਰਾਤ ਇੱਕ ਕਰਕੇ ਮੋਢੇ ਨਾਲ ਮੋਢਾ ਜੋੜ ਕੇ ਜਿਨ੍ਹਾਂ ਨੇ ਮੈਨੂੰ ਡੋਲਣ ਨਹੀਂ ਦਿੱਤਾ, ਟੁੱਟਣ ਨਹੀਂ ਦਿੱਤਾ, ਮੈਂ ਉਹਨਾਂ ਦਾ ਸਭ ਤੋਂ ਵੱਧ ਧੰਨਵਾਦ ਕਰਦਾ। ਦਿਨ ਨਹੀਂ ਦੇਖੀ, ਰਾਤ ਨਹੀਂ ਦੇਖੀ, ਹਰ ਵਕਤ ਜਦੋਂ ਵੀ ਮੈਂ ਉਹਨਾਂ ਨੂੰ ਆਪਣੇ ਕੰਮ ਦੇ ਲਈ ਜਾਂ ਮੈਂ ਕਿਤੇ ਵੀ ਉਹਨਾਂ ਨੂੰ ਬੁਲਾਇਆ ਤੇ ਉਹ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਉਹ ਮੈਨੂੰ ਉਹਨਾਂ ਨੇ ਟਾਈਮ ਦਿੱਤਾ। ਮੈਂ ਉਹਨਾਂ ਦਾ ਸਭ ਤੋਂ ਵੱਧ ਰਿਣੀ ਆ ਔਰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੀਆਂ ਆਸਾਂ ਉਮੀਦਾਂ ਤੇ ਖਰਾ ਉਤਰਾਂਗਾ। ਔਰ ਇੱਕ ਗੱਲ ਮੈਂ ਹੋਰ ਕਹੂੰਗਾ ਤੁਹਾਨੂੰ ਕਿ ਅਸੀਂ ਨਹੀਂ ਐਮਸੀ ਬਣੇ, ਸਾਰਾ ਵਾਰਡ ਜਿਹੜਾ ਮੇਰਾ ਹੈਗਾ, ਮੈਂ ਨਾਅਰਾ ਦਿੱਤਾ ਸੀ ਘਰ ਘਰ ਐਮਸੀ, ਔਰ ਇਸ ਮਿਸਾਲ ਨੂੰ ਮੈਂ ਪੈਦਾ ਕਰਾਂਗਾ। ਔਰ ਇਸ ਮਿਸਾਲ ਨੂੰ ਅੱਗੇ ਲਿਜਾਂਦੇ ਹੋਏ ਜੇ ਅਗਲੀ ਵਾਰ ਮੈਂ ਇਲੈਕਸ਼ਨ ਲੜਾਂਗਾ ਤਾਂ ਮੈਂ ਵੋਟ ਨਹੀਂ ਮੰਗਾਂਗਾ। ਕੰਮਾਂ ਦੇ ਆਧਾਰ ਤੇ ਮੇਰੀ ਜਿਹੜੀ ਵੋਟ ਲੋਕ ਮੈਨੂੰ ਆਪ ਚਾਹਣਗੇ ਤਾਂ ਮੈਨੂੰ ਵੋਟ ਪਾਉਣਗੇ, ਨਹੀਂ ਤਾਂ ਮੈਂ ਵੋਟ ਬਿਲਕੁਲ ਨਹੀਂ ਮੰਗਾਂਗਾ। ਮੈਂ ਤੁਹਾਡਾ ਸਾਰਿਆਂ ਦਾ, ਪੱਤਰਕਾਰ ਭਾਈਚਾਰੇ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਹਰੇਕ ਜਿਹੜੀ ਗੱਲ ਨੂੰ ਜਿਹੜਾ ਹੈਗਾ ਲੋਕਾਂ ਤੱਕ ਪਹੁੰਚਾਇਆ। ਇਹ ਤੁਹਾਡਾ ਵੱਡਾ ਯੋਗਦਾਨ ਆ। ਪ੍ਰਦੀਪ ਰਾਜਾ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਹਾਡੇ Chetna Channel ਦਾ ਜਿਹੜਾ ਬਹੁਤ ਬਹੁਤ ਧੰਨਵਾਦ ਆ ਤੇ ਆਸ ਕਰਦਾ ਤੁਹਾਡਾ ਚੈਨਲ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਸਾਡੀਆਂ ਜਿਹੜੀਆਂ ਇਹ ਨਿਊਜ਼ਾਂ ਹੈਗੀਆਂ ਹੋਰ ਵਧੀਆ, ਨੈਗੇਟਿਵ ਨਹੀਂ ਪੋਜ਼ਿਟਿਵ, ਹੋਰ ਵਧੀਆ ਤੁਸੀਂ ਅੱਗੇ ਇਹਨੂੰ ਲੈ ਕੇ ਜਾਓ ਤੇ ਆਪਾਂ ਰਲ ਮਿਲ ਕੇ ਇੱਕ ਟੀਮ ਵਰਕ ਦੇ ਹਿਸਾਬ ਨਾਲ ਆਪਾਂ ਕੰਮ ਕਰੀਏ ਤੇ ਆਪਾਂ ਅੱਗੇ ਤਰੱਕੀਆਂ ਨੂੰ ਆਪਾਂ ਜਾਈਏ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਡੇ ਫਾਦਰ ਚਰਨਦਾਸ ਹੀਰ ਜਿਹੜੇ ਰਾਜਨੀਤੀ ਵਿੱਚ ਰਹੇ ਆ, ਵਾਈਸ ਪ੍ਰਧਾਨ, ਇੱਥੇ ਸ਼ਹਿਰ ਦੇ ਪ੍ਰਧਾਨ ਵੀ ਰਹੇ ਆ, ਅੱਜ ਉਹਨਾਂ ਦੀ ਤੁਹਾਨੂੰ ਯਾਦ ਵੀ ਆ ਰਹੀ ਹੋਊਗੀ ਤੇ ਤੁਸੀਂ ਉਹਨਾਂ ਦੀ ਰਾਜਨੀਤਿਕ ਵਿਰਾਸਤ ਨੂੰ ਅੱਗੇ ਤੋਰ ਰਹੇ ਆ, ਕੀ ਕਹੋਗੇ?
ਦੇਖੋ, ਜਿਹੜਾ ਅੱਜ ਮੈਨੂੰ ਮਾਣ ਇੰਨਾ ਸਨਮਾਨ ਮਿਲਿਆ ਨਾ, ਇਹ ਉਹਨਾਂ ਦੀ ਦੇਣ ਆ। ਇਹ ਅੱਜ ਮੇਰਾ ਨਾਂ ਬਣਿਆ, ਮੇਰੀ ਵਾਈਫ ਅੱਜ ਕਾਉਂਸਲਰ ਬਣੀ ਆ, ਇਹ ਅੱਜ ਉਸ ਬਜ਼ੁਰਗਾਂ ਦੀ ਦੇਣ ਆ, ਨਹੀਂ ਤਾਂ ਸਾਨੂੰ ਕੋਈ ਵੀ ਨਹੀਂ ਜਾਣਦਾ ਸੀ ਭਾਜੀ। ਉਹਨਾਂ ਨੇ ਜਦੋਂ ਐਮਸੀ ਬਣੇ ਸੀਗੇ, ਉੱਨੀ ਸੌ ਚੁਰਾਨਵੇਂ ਦੇ ਵਿੱਚ, ਤੇ ਮੇਰਾ ਖਿਆਲ ਆ ਲੋਕਾਂ ਨੇ ਉਹਨਾਂ ਨੂੰ ਇੰਨਾ ਪਿਆਰ ਦਿੱਤਾ ਸੀਗਾ ਕਿ ਲੋਕ ਅੱਜ ਵੀ ਲੋਕ ਯਾਦ ਕਰਦੇ ਆ। ਤੁਸੀਂ ਦੇਖ ਸਕਦੇ ਆ ਕਿ ਅੱਜ ਬੋਪਾ ਰਾਮਾ ਅੰਬੇਡਕਰ ਭਵਨ ਜਿਹੜਾ ਬਣਾਇਆ, ਜਦੋਂ ਵੀ ਮੈਂ ਉੱਥੇ ਜਾਂਦਾ ਮੇਰੇ ਫਾਦਰ ਸਾਹਿਬ ਨੂੰ ਹਮੇਸ਼ਾ ਹੀ ਉੱਥੇ ਯਾਦ ਕਰਦੇ, ਕਿਉਂਕਿ ਉਸ ਵਕਤ ਜਦੋਂ ਉੱਥੇ ਜਿਹੜੀ ਇਮਾਰਤ ਦਾ ਕੰਮ ਸ਼ੁਰੂ ਕਰਨਾ ਤੇ ਮੇਰੇ ਫਾਦਰ ਸਾਹਿਬ ਦਾ ਉਦੋਂ ਵਾਈਸ ਪ੍ਰੈਜ਼ੀਡੈਂਟ ਸੀ, ਉਹਨਾਂ ਦਾ ਪ੍ਰਧਾਨ ਸੀ, ਉਸ ਵਕਤ ਉਹਨਾਂ ਦਾ ਬੜਾ ਯੋਗਦਾਨ ਸੀ।
ਉਸ ਵੇਲੇ ਪ੍ਰਧਾਨ ਸੀ।
ਉਹਨਾਂ ਦੇ ਪਿਆਰ ਸਦਕਾ ਹੀ ਅੱਜ ਆ ਮੈਂ ਉਹਨਾਂ ਨੂੰ ਨਮਨ ਕਰਦਾ, ਉਹਨਾਂ ਨੂੰ ਯਾਦ ਕਰਦਾ ਕਿ ਅੱਜ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਜਿਹੜਾ ਇਹ ਸਾਨੂੰ ਇੰਨਾ ਪਿਆਰ ਸਨਮਾਨ ਮਿਲਿਆ। ਔਰ ਮੈਂ ਉਹਨਾਂ ਦੇ ਨਾਮ ਨੂੰ ਹੋਰ ਅੱਗੇ ਤੱਕ ਲਿਜਾਣ ਦੇ ਵਿੱਚ ਜਿੰਨਾ ਵੀ ਮੇਰਾ ਜ਼ੋਰ ਲਗਾ, ਜਿੰਨਾ ਵੀ ਮੈਂ ਕੋਸ਼ਿਸ਼ ਕਰਾਂਗਾ, ਉਹ ਉਨੀ ਹੀ ਥੋੜ੍ਹੀ ਹੋਏਗੀ। ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਹੀ ਮੇਰੇ 'ਤੇ ਆ, ਮੇਰੇ ਪਰਿਵਾਰ 'ਤੇ ਆ, ਅਤੇ ਆਸ ਕਰਦਾ ਉਹ ਮੇਰੇ ਵਾਰਡ 'ਤੇ ਹਮੇਸ਼ਾ ਹੀ ਆਪਣਾ ਜਿਹੜਾ ਹੈਗਾ ਮਿਹਰ ਭਰੇ ਹੱਥ ਰੱਖਣ ਔਰ ਮੇਰਾ ਵਾਰਡ ਖੁਸ਼ੀਆਂ ਖੇੜੇ ਮਾਨੇ ਔਰ ਮੇਰਾ ਇਹ ਵਾਰਡ, ਮੇਰਾ ਪਰਿਵਾਰ ਜਿਹੜਾ ਹੈਗਾ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਮੈਂ ਆਪਣੇ ਪਰਿਵਾਰ ਦੇ ਲਈ ਸੁੱਖਾਂ ਸੁੱਖਾਂਗਾ ਕਿ ਇਹ ਪਰਿਵਾਰ ਮੇਰਾ ਹਮੇਸ਼ਾ ਹੀ ਖੁਸ਼ ਹੱਸਦਾ ਬਸਦਾ ਰਹੇ।
ਮੇਰੇ ਕੌਂਸਲਰ ਸਾਹਿਬ, ਤੁਸੀਂ ਵੀ ਦੋ ਸ਼ਬਦ ਕਹੋ ਜੋ ਵਾਰਡ ਵਾਸੀਆਂ ਨੇ ਤੁਹਾਨੂੰ ਇੰਨੀ ਇਹ ਵੋਟਾਂ ਪਾਈਆਂ, ਇੰਨਾ ਤੁਹਾਨੂੰ ਮਾਣ ਦਿੱਤਾ ਕੌਂਸਲਰ ਬਣਨ ਦਾ, ਕੀ ਕਹੋਗੇ ਤੁਸੀਂ?
ਮੇਰੇ ਵਾਰਡ ਮੈਂਬਰਾਂ ਸਾਰਿਆਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ।
ਹਾਂ, ਕਿ ਜਿਨ੍ਹਾਂ ਨੇ ਇੰਨਾ ਸਾਨੂੰ ਮਾਨ ਸਨਮਾਨ ਦਿੱਤਾ।
ਜਿਨ੍ਹਾਂ ਜਿਨ੍ਹਾਂ ਨੇ ਇੰਨਾ ਸਾਨੂੰ ਮਾਨ ਸਨਮਾਨ ਦਿੱਤਾ, ਉਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦੀ।
ਮੈਂ ਹਰ ਵਾਰ।